ਜੇ ਤੁਸੀਂ ਸਮਝਦੇ ਹੋ ਕਿ ਕਾਂਗਰਸ ਜਿਹੜੀ ਹੈ ਉਹਨਾਂ ਦਾ ਹੱਥ ਅੱਤਵਾਦੀਆਂ ਦੇ ਨਾਲ ਹੈ, ਤਾਂ ਦੋਨੋਂ ਹੱਥ ਖੜੇ ਕਰਕੇ ਇੱਕ ਵਾਰੀ ਫੇਰ ਬੁਲੰਦ ਆਵਾਜ਼ ਦੇ ਵਿੱਚ ਇਨਕਲਾਬ, ਇਨਕਲਾਬ!
ਇੱਕ ਮਿੰਟ ਖੜ ਜਾਓ ਭਾਜੀ।
ਸਾਰੇ ਸਾਥੀਆਂ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਆਪਣੀ ਆਪਣੀ ਸੀਟਾਂ ਜ਼ਰੂਰ ਗ੍ਰਹਿਣ ਕਰ ਲੈਣ। ਜਿਹੜੇ ਸਾਥੀ ਇੱਧਰ ਖੜੇ ਨੇ ਤੇ ਦੋਨੇ ਪਾਸੇ, ਖੱਬੇ ਪਾਸੇ ਤੇ ਸੱਜੇ ਪਾਸੇ ਖੜੇ ਨੇ, ਉਹਨਾਂ ਨੂੰ
ਅੱਜ ਜਾ ਰਹੇ
ਇੱਕ ਮਿੰਟ, ਇੱਕ ਮਿੰਟ। ਉਹ ਤਾਂ ਪੁਲਿਸ ਚੱਲੀ ਹੈ, ਉਹ ਤਾਂ ਪੁਲਿਸ ਕਾਗਜ਼ੀ ਕਾਰਵਾਈ ਕਰੂਗੀ। ਕੀ ਗੱਲ, ਮੇਰਾ ਐਜ਼ ਇੱਕ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਜਾਂ ਪਾਰਟੀ ਪ੍ਰਧਾਨ ਵੀ ਛੱਡ ਦਿਓ, ਇੱਕ ਪੰਜਾਬੀ ਹੋਣ ਦੇ ਨਾਤੇ ਜਾਂ ਤੁਹਾਡਾ ਉਹ ਕੀ ਪਤਾ ਹੈ ਭਾਈ ਸਾਹਿਬ, ਉਹ ਬੰਬ 32 ਬੰਬਾਂ ਚੋਂ ਕਿਹੜਾ ਬੰਬ ਮੇਰੇ ਤੇ ਚੱਲਣਾ, ਕਿਹੜਾ ਤੁਹਾਡੇ ਤੇ ਚੱਲਣਾ, ਕਿਹੜਾ 3 ਕਰੋੜ ਪੰਜਾਬੀਆਂ ਚੋਂ ਕਿਹਦੇ ਟਾਰਗੇਟ, ਕੌਣ ਹੈ ਉਹਦੇ ਟਾਰਗੇਟ ਤੇ। ਕੀ ਗੱਲ ਹੈ, ਆਪਣਾ ਸਾਰਿਆਂ ਦਾ ਫਰਜ਼ ਨਹੀਂ ਬਣ ਜਾਂਦਾ ਹੈਗਾ? ਬਾਜਵਾ ਸਾਹਿਬ ਤੋਂ ਤਾਂ ਸੋਰਸ ਪੁੱਛੀਏ।
ਪਰ ਕਹਿੰਦੇ ਅੱਜ ਜਾਵਾਂਗਾ, ਪੁਲਿਸ ਸਟੇਸ਼ਨ ਜਾਵਾਂਗਾ, ਪੁਲਿਸ ਸਟੇਸ਼ਨ ਜਾ ਕੇ ਮੈਂ ਜਾਣਕਾਰੀ ਦਵਾਂਗਾ, ਇਹ ਕਿਹਾ।
ਤੇ ਫਿਰ ਧਰਨਾ ਕਾਹਨੂੰ ਰੱਖਿਆ? ਫਿਰ ਹਾਈ ਕੋਰਟ ਕਾਹਨੂੰ ਤੁਰੇ ਫਿਰਦੇ ਨੇ? ਜਾਣ, ਜਾ ਕੇ 10 ਦਿਨ, ਗੱਲ ਮੁੱਕੀ। ਅੱਜ ਹਾਈ ਕੋਰਟ ਵੀ ਗਏ ਨੇ ਉਹ।
कल का टाइम मिला।
ਠੀਕ ਹੈ ਨਾ?
ਅਮਨ ਜੀ, ਉਹ ਮੰਗ ਕਰ ਰਹੇ ਨੇ ਕਿ FIR ਰੱਦ ਕੀਤੀ ਜਾਏ।
ਅਸੀਂ ਸਾਈਬਰ ਕ੍ਰਾਈਮ ਥਾਣੇ ਕੀ ਕਰਨ ਘਰ ਨੂੰ ਜਾਵਾਂਗੇ ਉਹਨਾਂ ਦੇ?
ਉਹ ਤਾਂ 2 ਵਜੇ ਉੱਥੇ ਥਾਣੇ ਚਲੇ ਗਏ ਜੀ।
ਆ ਕੋਈ ਗੱਲ ਨਹੀਂ, ਫਿਰ ਮੁੜ ਕੇ ਤਾਂ ਆਉਣਗੇ, ਘਰੇ ਆਉਣਗੇ।
ਅਮਨ ਜੀ, ਉਹ ਮੰਗ ਕਰ ਰਹੇ ਨੇ FIR ਰੱਦ ਕੀਤੀ ਜਾਏ, ਹਾਈ ਕੋਰਟ ਵੀ ਉਹਨਾਂ ਨੇ ਪਟੀਸ਼ਨ ਫਾਈਲ ਕਰ ਦਿੱਤੀ।
ਹਾਂ, ਤੇ ਸੋਰਸ ਆਫ ਇਨਫੋਰਮੇਸ਼ਨ ਦੱਸ ਦੇਣ, ਰੱਦ ਹੋ ਜੂਗੀ। ਪੁਲਿਸ ਦਾ ਕੰਸਰਨ ਕੀ ਹੈ? ਪੁਲਿਸ ਦੀ FIR ਦੇ ਵਿੱਚ ਕੀ ਹੋਊਗਾ? ਪੁਲਿਸ ਦਾ ਕੰਸਰਨ ਇਹ ਹੋਊਗਾ ਕਿ ਜੀ ਇੱਕ ਬੰਦੇ ਨੇ ਮੀਡੀਆ ਚੈਨਲ ਦੇ ਉੱਪਰ ਬੈਠ ਕੇ ਆਹ ਗੱਲ ਕਹੀ, ਅਸੀਂ ਉਹਨਾਂ ਕੋਲੋਂ ਸੋਰਸ ਆਫ ਇਨਫੋਰਮੇਸ਼ਨ ਪੁੱਛਣਾ ਚਾਹ ਰਹੇ ਹਾਂ, ਉਹ ਸਾਡਾ ਸਾਥ, ਲਾਅ ਐਨਫੋਰਸਿੰਗ ਏਜੰਸੀਜ਼ ਦਾ ਸਾਥ ਨਹੀਂ ਦੇ ਰਹੇ ਹੈਗੇ। ਆਹੀ ਕੁਝ ਲਿਖਿਆ ਹੋਊਗਾ FIR 'ਚ। ਉਹ 10 ਦਿਨ ਕੋਆਪਰੇਟ ਕਰ ਦੇਣ, ਜਦੋਂ ਪੁਲਿਸ ਦੀ ਤਸੱਲੀ ਹੋ ਜੂ, ਆਪੇ ਪਰਚਾ ਕੈਂਸਲ ਹੋ ਜੂਗਾ।
ਧੱਕੇਸ਼ਾਹੀ ਦੇ ਐਲੀਗੇਸ਼ਨ ਲਾ ਰਹੇ ਨੇ, ਕਹਿੰਦੇ ਧੱਕੇਸ਼ਾਹੀ, ਆਵਾਜ਼ ਨੂੰ ਚੁਕਾਉਣ ਦੀ।
ਕਾਹਦੀ ਧੱਕੇਸ਼ਾਹੀ?
ਕਹਿੰਦੇ ਆਵਾਜ਼ ਨੂੰ ਦਬਾਉਣ ਦੀ ਸਾਡੀ ਕੋਸ਼ਿਸ਼।
ਨਹੀਂ, ਆਵਾਜ਼ ਜੇ ਹੁਣ ਗੱਲਾਂ ਹੀ ਪੁੱਠੀਆਂ ਕਰਨਗੇ ਉਹ, ਤੇ ਫਿਰ ਆਵਾਜ਼ ਤਾਂ ਆਪੇ ਮੈਂ ਥੋੜ੍ਹਾ ਦਬਾਉਣਾ ਹੈ ਜਾਂ ਪੁਲਿਸ ਨੇ ਥੋੜ੍ਹਾ ਦਬਾਉਣਾ ਹੈ। ਗੱਲ ਉਹਨਾਂ, ਦੇਖੋ, ਮੇਰੀ ਗੱਲ ਸਮਝੋ ਇੱਕ ਮਿੰਟ। ਇਹਦੇ ਵਿੱਚ ਜੇ ਗੱਲ ਉਹਨਾਂ ਨੇ ਆਪ ਛੇੜੀ ਹੈ ਤੇ ਕਿਸੇ ਤਣ ਪੱਤਣ ਤਾਂ ਲਾਉਣ, ਕਿਸੇ ਸਿਰੇ ਤਾਂ ਲਾਉਣ, ਅੱਧ ਵਿਚਾਲੇ ਛੱਡ ਕੇ ਤਾਂ ਭੱਜ ਨਹੀਂ ਸਕਦੇ ਹੈਗੇ। ਗੱਲਾਂ ਦੋ ਨੇ ਬਾਜਵਾ ਸਾਹਿਬ, ਸਮਝ ਲਓ ਚੰਗੀ ਤਰ੍ਹਾਂ ਪੰਜਾਬੀ ਦੇ ਵਿੱਚ, ਤੀਜੀ ਗੱਲ ਹੀ ਨਹੀਂ ਹੈਗੀ। ਗੱਲ ਇੱਕ ਜਾਂ ਤਾਂ ਇਨਫੋਰਮੇਸ਼ਨ।